ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤੇ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਗੁਰਪਵਨਜੀਤ ਸਿੰਘ ਪਿੰਡ ਖੋਖਰਵਾਲ ਤੋਂ ਸਰਪੰਚ ਜੀ, ਤੇ ਬਹੁਤ ਵਧੀਆ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਵਧੀਆ ਮੌਕਾ ਦਿੱਤਾ, ਵਧੀਆ ਕੰਮ ਕਰ ਰਹੇ ਆ। ਮੈਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਦਿਲੋਂ ਧੰਨਵਾਦੀ ਹਾਂ ਲੋਕਾਂ ਦਾ ਜੀ।
ਉਹ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣਗੇ?
ਉਹਦੇ ਵਿੱਚ ਸਾਰੇ ਅਧੂਰੇ ਕੰਮ ਜੀ, ਕੋਈ ਵੀ ਕੰਮ ਪਿਛਲੀ ਪੰਚਾਇਤ ਦੇ ਵਿੱਚ ਨਹੀਂ ਹੋਇਆ। ਤੇ ਜੋ ਸਾਡਾ ਸਰਪੰਚ ਸੀ ਪਿਛਲਾ ਸਾਬਕਾ ਸਰਪੰਚ, ਉਹ ਥੋੜਾ ਸਮਾਂ ਲਾ ਕੇ ਜੋ ਮਤਲਬ ਵੀ ਵਿਦੇਸ਼ਾਂ ਵਿੱਚ ਚਲੇ ਗਿਆ ਤੇ ਜਦੋਂ ਬਾਅਦ ਤੁਰੰਤ ਉਹ ਨਹੀਂ ਵਾਪਸ ਨਹੀਂ ਆਇਆ। ਉਹਦੇ ਵਿੱਚ ਵੀ ਚਲੋ ਅਸੀਂ ਪਿੰਡ ਦਾ ਸਹਿਯੋਗ ਦਿੰਦੇ ਰਹੇ, ਪਿੰਡ ਦੇ ਨਾਲ ਚੱਲਦੇ ਰਹੇ ਸਾਰੇ ਕੰਮ, ਤੇ ਜਿਸ ਤੋਂ ਬਾਅਦ ਫਿਰ ਪਿੰਡ ਨੇ ਤਾਜ ਜਿਹੜਾ ਸਾਨੂੰ ਬਖਸ਼ ਦਿੱਤਾ।
ਬੋਲੋ, ਤੁਹਾਡੀਆਂ ਸੇਵਾਵਾਂ ਵੇਖਦੇ ਹੋ।
ਹਾਂਜੀ ਹਾਂਜੀ, ਤੇ ਉਹਦੇ ਵਿੱਚ ਹੁਣ ਅਸੀਂ ਅੱਗੇ ਤੋਂ ਜੋ ਵੀ ਆ ਸਾਰਾ ਕੁਝ ਵਿਕਾਸ ਕਰਾ ਰਹੇ ਆ, ਕੋਈ ਕਰ ਵੀ ਰਹੇ, ਕੋਈ ਕਰਨ ਵਾਲਾ ਵੀ ਆ।
ਉਹ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ?
ਨਹੀਂ ਜੀ, ਬਿਲਕੁਲ ਨਹੀਂ। ਸਾਡੇ ਕਿਸੇ ਵੀ ਸਰਪੰਚ ਨੇ ਇੱਧਰ ਧਿਆਨ ਹੀ ਨਹੀਂ ਦਿੱਤਾ, ਤੇ ਚਲੋ ਅਸੀਂ ਹੁਣ ਦੇਵਾਂਗੇ, ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ।
ਉਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ, ਸਾਡੇ ਬਿਲਕੁਲ ਠੀਕ ਆ, ਸਾਡੇ ਜੋ ਵੀ ਹੈ ਜਨਰਲ ਆ ਤੇ ਵਧੀਆ, ਮਤਲਬ ਵੀ ਟਾਈਮ ਟੂ ਟਾਈਮ ਹੀ ਸਾਰਾ ਕੁਝ ਉਹ ਡਿਪੂ ਹੋਲਡਰ ਜਿਹੜਾ ਬਿਲਕੁਲ ਟਾਈਮ ਟੂ ਟਾਈਮ ਜਿਹੜਾ ਵਾ ਸਾਰਾ ਮੁਹੱਈਆ ਕਰਾਉਂਦਾ।
ਜੀ। ਇਹ ਸਰਪੰਚ ਸਾਹਿਬ, ਪਿਛਲੇ ਦਿਨਾਂ 'ਚ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਪਿਛਲੇ ਦੇ ਵਿੱਚ ਕੋਈ ਕਾਫੀ ਇਹਨਾਂ 10-15 ਕਰਾਏ ਸੀ, ਜਿਹਦੇ ਵਿੱਚੋਂ ਇੱਕ ਦੇ ਆਏ ਆ, ਤੇ ਬਾਕੀ ਆਪਾਂ ਹੁਣ 80-85 ਕਰਾ ਚੁੱਕੇ ਆ, ਜਿਹਦੇ ਵਿੱਚੋਂ 20 ਬੰਦਿਆਂ ਦੇ ਨਾਮ ਜਿਹੜੇ ਆ ਚੁੱਕੇ ਆ। ਉਹਨਾਂ ਦੇ ਦੁਬਾਰਾ ਅਸੀਂ ਆਧਾਰ ਕਾਰਡ ਦੇ ਕੇ ਸਾਰਾ ਕੁਝ ਉਹਨਾਂ ਦਾ ਡਾਟਾ ਜਿਹੜਾ ਭੇਜ ਚੁੱਕੇ ਆ। ਹੁਣ ਵੇਖੋ ਕਦੋਂ ਤੱਕ ਉਹਨਾਂ ਦੀ ਜਿਹੜੀ ਪਹਿਲੀ ਕਿਸ਼ਤ ਪੈਂਦੀ ਆ। ਹਾਂਜੀ।
ਜੀ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਰਪੰਚ ਦੀ ਇਹੋ ਹੀ ਜ਼ਿੰਮੇਵਾਰੀ ਆ ਵੀ ਉਹਨੂੰ ਪਿੰਡ ਦਾ ਪਿੰਡ 'ਚ ਹੀ ਨਿਬੇੜੇ ਤੇ ਇਹ ਝਗੜੇ ਤੋਂ ਬਚਾਉਣ ਖਾਤਰ ਵੀ ਥਾਣੇ 'ਚ ਜਾਣ ਖਾਤਰ ਇਹਨੂੰ ਪਿੰਡ ਦਾ ਪਿੰਡ 'ਚ ਹੀ ਨਿਬੇੜਿਆ ਜਾਵੇ ਤੇ ਉਹੀ ਫਿਰ ਵਧੀਆ ਉਹਨੂੰ ਪੰਚਾਇਤ ਆਪਾਂ ਗਿਣਾਂਗੇ। ਹਾਂਜੀ, ਉਹਨਾਂ ਸਮਾਂ ਵੀ ਬਚੇਗਾ, ਪੈਸਾ ਵੀ ਬਚੇਗਾ, ਆਪਣੀ ਖੱਜਲ ਖਰਾਬੀ ਵੀ ਜਿਹੜੀ ਆ ਉਹ ਤੋਂ ਵੀ ਆਪਾਂ ਬਚਾਂਗੇ ਤੇ ਵਧੀਆ ਮਤਲਬ ਵੀ ਪਿਆਰ ਬਣੂਗਾ।
ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਨੂੰ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਅਸੀਂ ਉਪਰਾਲਾ ਕਰ ਰਹੇ ਹਾਂ ਵੀ ਅਸੀਂ ਉਹਨਾਂ ਵਾਸਤੇ ਕੋਈ ਗਰਾਊਂਡ ਬਣਾਈਏ ਤੇ ਉਹਦੇ ਵਿੱਚ ਉਹਨਾਂ ਨੂੰ ਖੇਡਾਂ ਦਾ ਸਮਾਨ ਲਿਆ ਕੇ ਦਈਏ, ਕੋਈ ਜਿੰਮ ਦਾ ਲਿਆ ਕੇ ਦਈਏ, ਜਿਹੜਾ ਉਹਨਾਂ ਦਾ ਕੋਈ ਨਸ਼ੇ ਤੋਂ ਕੋਈ ਹੋਰ ਕਿਸੇ ਕੰਮ ਤੋਂ ਧਿਆਨ ਹਟ ਕੇ ਤੇ ਉਹ ਇੱਧਰ ਲੱਗੇ ਤੇ ਉਹ ਆਪਣਾ ਭਵਿੱਖ ਜਿਹੜਾ ਵਧੀਆ ਬਣਾ ਸਕਣ।
ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਨੇ। ਸੋ ਤੁਹਾਡੀ ਅਗਵਾਈ 'ਤੇ ਕਿਵੇਂ ਦੇਖਿਆ ਜਾਏਗਾ?
ਅਸੀਂ ਜੀ ਉਹ ਬਿਲਕੁਲ ਉਹ ਕੰਮ ਬੰਦ ਕੀਤਾ ਹੋਇਆ। ਅਸੀਂ ਬਕਾਇਦਾ ਹਾਜ਼ਰੀ ਰਜਿਸਟਰ ਲਾਇਆ, ਜਿਹੜਾ ਬੰਦਾ ਹਾਜ਼ਰੀ ਲਾਉਂਦਾ, ਕੰਮ ਕਰਦਾ, ਉਹਦੀ ਅਸੀਂ ਹਾਜ਼ਰੀ ਲਾਉਂਦੇ ਹਾਂ, ਦੂਜੇ ਦੀ ਅਸੀਂ ਹਾਜ਼ਰੀ ਨਹੀਂ ਲਾਉਂਦੇ। ਨਜਾਇਜ਼ ਪੈਸਾ ਸਰਕਾਰ ਦਾ ਅਸੀਂ ਬਿਲਕੁਲ ਖਰਾਬ ਨਹੀਂ ਹੋਣ ਦੇਣਾ।
ਯੋਗ ਲੋਕ ਆ।
ਯੋਗ ਲੋਕ ਜਿਹੜੇ ਉਹਨਾਂ ਨੂੰ ਕੰਮ ਦਵਾ ਰਹੇ ਆ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ, ਤਾਂ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਨਹੀਂ, ਸਾਡੇ ਜੀ ਵੇਖੋ, ਸਾਡੇ ਤੇ ਬਹੁਤ ਨਾ ਤੇ ਕੋਈ ਧੜਾ ਹੀ ਆ ਤੇ ਨਾ ਕੋਈ ਇਹੋ ਜਿਹਾ ਕੰਮ ਆ, ਸਾਰਾ ਅਸੀਂ ਮੁਹੱਈਆ ਕਰਾ ਰਹੇ ਆ। ਜਿੱਦਾਂ ਦੀਆਂ ਵੀ ਆ ਰਹੀਆਂ, ਸੈਂਟਰ ਵੱਲੋਂ ਆ ਰਹੀਆਂ, ਪੰਜਾਬ ਵੱਲੋਂ ਆ ਰਹੀਆਂ, ਅਸੀਂ ਸਾਰੀਆਂ ਮਤਲਬ ਵੀ ਬਿਲਕੁਲ ਘਰ ਘਰ ਪਹੁੰਚਾ ਰਹੇ ਹਾਂ।
ਜੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਇੱਕ ਤੇ ਅਸੀਂ ਜਾ ਰਹੇ ਹਾਂ ਮਤਲਬ ਵੀ ਕੁਰਸੀਆਂ, ਲਾਈਟਾਂ ਤੇ ਸ਼ੀਸ਼ਿਆਂ ਦਾ ਪ੍ਰਬੰਧ ਕੀਤਾ ਆ ਆਪਾਂ ਉਹਨਾਂ ਨੂੰ, ਚੱਬੇਵਾਲ ਸਾਹਿਬ ਨੂੰ, ਡਾਕਟਰ ਚੱਬੇਵਾਲ ਸਾਹਿਬ ਨੂੰ ਅਸੀਂ ਉਹਦੀ ਡਿਮਾਂਡ ਵੀ ਪਾਈ ਆ ਸਾਰੀ ਉਹਦੀ, ਉਹਨਾਂ ਸਾਨੂੰ ਯੈਸ ਵੀ ਕੀਤਾ ਆ ਵੀ ਤੁਹਾਨੂੰ ਦੇਵਾਂਗੇ। ਇੱਕ ਤਾਂ ਅਸੀਂ ਉਹ ਲਾਉਣ ਜਾ ਰਹੇ ਹਾਂ। ਇੱਕ ਜਿੱਦਾਂ ਅੱਗੇ ਗੱਲ ਕੀਤੀ ਵੀ ਆਪਾਂ ਜਿਹੜੇ ਨੌਜਵਾਨ ਪੀੜ੍ਹੀ ਆ ਉਹਨਾਂ ਵਾਸਤੇ ਗਰਾਊਂਡ ਦਾ ਕੋਈ ਵਧੀਆ ਉਹ ਕੋਈ ਵੇਖ ਕੇ ਆਪਾਂ ਉਹ ਕੋਈ ਚੰਗੀ ਜਿਹੀ ਜਗ੍ਹਾ ਤੇ ਉਹਨੂੰ ਬਣਾਵਾਂਗੇ। ਦੂਜਾ ਜੋ ਵੀ ਪਿੰਡ ਦੇ ਚੰਗੇ ਕੰਮ ਆ, ਚੰਗੇ ਕਰਨ ਵਾਸਤੇ ਸਾਨੂੰ ਕੋਈ ਟਾਈਮ ਸਮਾਂ ਚਲੋ ਸਾਡੇ ਕੋਲ ਹੈਗਾ, ਅਸੀਂ ਸਹਿ ਸਹਿ ਸਰਕਾਰ ਦੀ ਮਦਦ ਦੇ ਨਾਲ ਆਪਾਂ ਪੂਰੇ ਕਰਾਵਾਂਗੇ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਾਡੇ ਪਿੰਡ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਜੀ, ਜਿਸ ਤੋਂ ਮੈਂ ਬਹੁਤ ਹੀ ਪਿੰਡ ਵਾਲਿਆਂ ਦਾ ਧੰਨਵਾਦੀ ਹਾਂ ਤੇ ਇਹ ਜਿਹੜੀ ਮਾਣ ਬਖਸ਼ਿਆ, ਇਹ ਪਿੰਡ ਦਾ ਮੈਂ ਕੋਟੋ ਕੋਟੀ ਧੰਨਵਾਦ ਕਰਦਾ।
ਧੰਨਵਾਦ।
ਇਕੱਲਾ ਸਰਪੰਚ ਆ, ਸਰਪੰਚ ਨਹੀਂ, ਮੇਰਾ ਸਾਰਾ ਪਿੰਡ ਹੀ ਸਰਪੰਚ ਵਾ। ਤੇ ਜੋ ਮੈਨੂੰ ਸਮੇਂ ਸਮੇਂ ਨਾਲ ਮੇਰੇ ਕੋਲ ਵਧੀਆ ਕੰਮ ਹੋਣਗੇ, ਜੋ ਮੇਰੇ ਕੋਲ ਕਰਨ ਚਾਹੋਗੇ, ਮੈਂ ਸਮੇਂ ਸਮੇਂ ਨਾਲ ਮੈਂ ਸਾਰੇ ਕਰਦਾ ਰਵਾਂਗਾ ਜੀ। ਵਾਹਿਗੁਰੂ ਖਾਲਸਾ।